ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਪੰਜਾਬ ਵਾਸੀਆਂ ਦੇ ਚਰਨਾਂ 'ਚ ਬੇਨਤੀ ਆ ਕਿ ਕੇਂਦਰ ਸਰਕਾਰ ਤੇ ਸਿੱਖ ਵਿਰੋਧੀ ਏਜੰਸੀਆਂ, ਪੰਜਾਬ ਵਿਰੋਧੀ ਏਜੰਸੀਆਂ ਨੇ ਬਹੁਤ ਵੱਡੀ ਇੱਕ ਸਾਜ਼ਿਸ਼ ਰਚੀ ਹੋਈ ਹੈ ਪੰਜਾਬ ਨੂੰ ਖਤਮ ਕਰਨ ਵਾਸਤੇ, ਪੰਜਾਬੀਆਂ ਦੀ ਗਿਣਤੀ ਪੰਜਾਬ 'ਚ ਘਟਾਉਣ ਵਾਸਤੇ, ਘੱਟ ਗਿਣਤੀਆਂ 'ਚ ਲਿਆਉਣ ਵਾਸਤੇ ਬਹੁਤ ਵੱਡੀ ਇੱਕ ਚਾਲ ਚੱਲੀ ਹੋਈ ਆ, ਪਰ ਸਾਡੇ ਲੋਕ ਸਮਝ ਨਹੀਂ ਰਹੇ। ਉਸੇ ਚਾਲ ਤਹਿਤ ਸਭ ਤੋਂ ਪਹਿਲਾਂ ਤਾਂ ਸਾਡੇ ਪੰਜਾਬ 'ਚ ਆਈਲੈਟਸ ਸੈਂਟਰ ਖੋਲ੍ਹੇ ਗਏ। ਹੋਰ ਕਿਸੇ ਰਾਜ 'ਚ ਆਈਲੈਟਸ ਸੈਂਟਰ ਹੈ ਨਹੀਂ, ਇਕੱਲੇ ਪੰਜਾਬ 'ਚ ਹੀ ਨੇ ਆਈਲੈਟਸ ਸੈਂਟਰ, ਤਾਂ ਕਿ ਇੱਥੇ ਜਿਹੜੇ ਰੁਜ਼ਗਾਰ ਦੇ ਸਾਧਨ ਸੀਗੇ ਉਹ ਘਟਾ ਦਿੱਤੇ, ਘਟਾਏ ਗਏ। ਰੁਜ਼ਗਾਰ ਦੇ ਸਾਧਨ ਘਟਾ ਕੇ ਨੌਕਰੀਆਂ ਖਤਮ ਕਰਤੀਆਂ। ਜਿਹੜੀ ਸਰਕਾਰੀ ਮਹਿਕਮਿਆਂ 'ਚ ਭਰਤੀ ਸੀਗੀ ਉਹ ਬੰਦ ਕੀਤੀ ਗਈ ਅਤੇ ਸਾਡੇ ਬੱਚੇ ਆਈਲੈਟਸ ਕਰਕੇ ਆਪਣੇ ਸੁਨਹਿਰੇ ਭਵਿੱਖ ਲਈ ਵਿਦੇਸ਼ਾਂ ਵੱਲ ਰੁੱਖ ਕਰ ਲਿਆ ਬੱਚਿਆਂ ਨੇ। ਅਤੇ ਉਹ ਤੋਂ ਇਲਾਵਾ ਪੰਜਾਬ 'ਚ ਨਸ਼ਿਆਂ ਦਾ ਇੱਕ ਛੇਵਾਂ ਦਰਿਆ ਸੀ ਜਿਹੜਾ ਉਹ ਚਲਾਇਆ ਗਿਆ। ਸਾਡੇ ਨੌਜਵਾਨ ਬੱਚਿਆਂ ਨੂੰ ਨਸ਼ਿਆਂ 'ਤੇ ਲਾਇਆ ਗਿਆ, ਕਿਉਂਕਿ ਜਦੋਂ ਕੋਈ ਨੌਜਵਾਨ ਬੇਰੁਜ਼ਗਾਰ ਹੁੰਦਾ, ਕੰਮਕਾਰ ਦੀ ਉਹਨੂੰ ਕਮੀ ਹੁੰਦੀ ਆ, ਪੈਸੇ ਟਕੇ ਦੀ ਘਾਟ ਹੁੰਦੀ ਆ, ਤਾਂ ਉਹ ਟੈਨਸ਼ਨਾਂ 'ਚ, ਦਿਮਾਗੀ ਟੈਨਸ਼ਨਾਂ 'ਚ ਫਿਰ ਉਹ ਕਿਸੇ ਨਾ ਕਿਸੇ ਨਸ਼ੇ ਦਾ ਸਹਾਰਾ ਲੈਂਦਾ ਗਾ। ਅਤੇ ਉਹ ਤੋਂ ਇਲਾਵਾ ਇਹ ਜਿਹੜੀ ਪੰਜਾਬ 'ਚ ਇੱਕ ਓਟ ਸੈਂਟਰ ਬਣਾਇਆ ਗਿਆ ਸਰਕਾਰੀ ਹਸਪਤਾਲਾਂ 'ਚ, ਨਸ਼ਾ ਛਡਾਉਣ ਦੇ ਨਾਂ 'ਤੇ ਇੱਕ ਜ਼ਹਿਰ ਦਿੱਤਾ ਜਾ ਰਿਹਾ ਸਾਡੇ ਨੌਜਵਾਨਾਂ ਨੂੰ, ਜੋ ਸਾਡੇ ਬੱਚਿਆਂ ਨੂੰ ਨਪੁੰਸਕ ਕਰ ਰਿਹਾ। ਨੌਜਵਾਨ ਬੱਚੇ ਅਗਾਂਹ ਬੱਚਾ ਔਲਾਦ ਪੈਦਾ ਨਹੀਂ ਕਰ ਸਕਦੇ। ਜਿਹਨੇ ਇਹ ਸਾਲ 2 ਸਾਲ ਗੋਲੀ ਖਾ ਲਈ, ਉਹ ਸਮਝੋ ਖਤਮ ਹੈ। ਅੱਜ ਕਿੰਨੇ ਪਰਸੈਂਟ ਨੌਜਵਾਨ ਮੁੰਡੇ ਇਸ ਗੋਲੀ ਦਾ ਸੇਵਨ ਕਰ ਰਹੇ ਨੇ, ਕਦੇ ਕਿਸੇ ਨੇ ਹਿਸਾਬ ਲਾਇਆ? ਜੇ ਪੰਜਾਬ ਸਰਕਾਰ ਇੰਨਾ ਹੀ ਨਸ਼ੇ ਪ੍ਰਤੀ ਸੁਹਿਰਦ ਹੈ ਤਾਂ ਪੰਜਾਬ 'ਚ ਖਸਖਸ ਦੀ ਖੇਤੀ ਕਿਉਂ ਨਹੀਂ ਲਾਗੂ ਕਰਦੀ? ਪੰਜਾਬ 'ਚ ਖਸਖਸ ਦੀ ਖੇਤੀ ਲਾਗੂ ਹੋਣੀ ਚਾਹੀਦੀ ਆ। ਜੇਕਰ ਦੂਜੇ ਰਾਜਾਂ 'ਚ, ਪੰਜਾਬ ਦੇ ਗੁਆਂਢੀ ਰਾਜਾਂ 'ਚ ਖਸਖਸ ਦੀ ਖੇਤੀ ਹੋ ਸਕਦੀ ਹੈ ਤਾਂ ਪੰਜਾਬ 'ਚ ਕਿਉਂ ਨਹੀਂ ਹੁੰਦੀ? ਕਦੇ ਕਿਸੇ ਕਿਸਾਨ ਯੂਨੀਅਨ ਨੇ, ਕਦੇ ਹੋਰ ਕਿਸੇ ਵੀ ਜਥੇਬੰਦੀ ਨੇ ਇਹਨਾਂ ਗੱਲਾਂ 'ਤੇ ਧਿਆਨ ਹੀ ਨਹੀਂ ਦਿੱਤਾ, ਜੋ ਪੰਜਾਬ ਦੇ ਬਹੁਤ ਹੀ ਵੱਡੇ ਮੁੱਦੇ ਨੇ। ਪੰਜਾਬ ਦੀ ਜਵਾਨੀ ਖਤਮ ਕੀਤੀ ਜਾ ਰਹੀ ਹੈ, ਪੰਜਾਬ ਦੀ ਕਿਸਾਨੀ ਖਤਮ ਕੀਤੀ ਜਾ ਰਹੀ ਹੈ, ਪੰਜਾਬ ਦੇ ਪਾਣੀ ਦਾ ਲੈਵਲ ਆ ਉਹ ਨੀਵਾਂ ਜਾ ਰਿਹਾ। ਇਹਨਾਂ ਸਾਰੀਆਂ ਗੱਲਾਂ ਵੱਲ ਕਿਸੇ ਦਾ ਕੋਈ ਧਿਆਨ ਨਹੀਂ। ਪਰੰਤੂ ਜੋ ਨਵਾਂ ਅਕਾਲੀ ਦਲ ਹੋਂਦ ਵਿੱਚ ਆਇਆ 1.5 ਸਾਲ ਪਹਿਲਾਂ, ਸ਼੍ਰੋਮਣੀ ਅਕਾਲੀ ਦਲ ਫਤਿਹ, ਜਿਹਦੇ ਪ੍ਰਧਾਨ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜੀ ਨੇ, ਉਹਨਾਂ ਨਾਲ ਅਸੀਂ ਬੈਠ ਕੇ ਵਿਚਾਰਾਂ ਕੀਤੀਆਂ ਨੇ ਵੀ ਇਹ ਸਭ ਤੋਂ ਵੱਡਾ ਜਿਹੜਾ ਮੁੱਦਾ ਗਾ ਉਹ ਪੰਜਾਬ 'ਚ ਖਸਖਸ ਦੀ ਖੇਤੀ ਦਾ। ਤਾਂ ਉਹਨਾਂ ਨੇ ਕਿਹਾ ਕਿ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਤੁਸੀਂ ਜਾਗਰੂਕ ਕਰੋ, ਸਾਡੀ ਡਿਊਟੀ ਲਾਈ ਹੈ ਉਹਨਾਂ ਨੇ।
ਕਿ ਪੰਜਾਬ 'ਚ ਖਸਖਸ ਦੀ ਖੇਤੀ ਜ਼ਰੂਰੀ ਆ, ਲਾਗੂ ਹੋਣੀ ਜ਼ਰੂਰੀ ਆ। ਪੰਜਾਬ ਦੀ ਜਵਾਨੀ ਵੀ ਬਚ ਜੂ, ਪੰਜਾਬ ਦੀ ਕਿਸਾਨੀ ਵੀ ਬਚ ਜੂ ਅਤੇ ਪੰਜਾਬ 'ਚ ਰੁਜ਼ਗਾਰ ਦੇ ਸਾਧਨ ਵੀ ਮੁਹੱਈਆ ਹੋਣਗੇ। ਇਸ ਕਰਕੇ 2027 'ਚ ਸ਼੍ਰੋਮਣੀ ਅਕਾਲੀ ਦਲ ਫਤਿਹ ਦਾ ਸਾਥ ਦਿਓ, ਵੱਧ ਚੜ੍ਹ ਕੇ ਵੋਟਾਂ ਪਾਓ, ਸ਼੍ਰੋਮਣੀ ਅਕਾਲੀ ਦਲ ਫਤਿਹ ਨਾਲ ਜੁੜੋ, ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਦੇ ਹੱਥ ਮਜ਼ਬੂਤ ਕਰੋ ਤਾਂ ਕਿ ਪੰਜਾਬ ਵਿੱਚ ਖਸਖਸ ਦੀ ਖੇਤੀ ਲਾਗੂ ਹੋ ਸਕੇ। ਅੱਜ ਮੈਂ ਬਰਨਾਲੇ ਸਿਵਲ ਹਸਪੀਟਲ 'ਚ ਗਿਆ ਸੀ, ਉੱਥੇ ਦੇਖਿਆ ਬਹੁਤ ਵੱਡੀ ਲਾਈਨ ਸੀ। ਜੇ ਸਰਕਾਰ ਸਵੇਰੇ ਉੱਠਦਿਆਂ ਨੂੰ ਸਾਨੂੰ ਇੱਕ ਉਹ ਜਿਹੜੀ ਓਟ ਕਲੀਨਿਕ ਬਣੇ ਨੇ, ਉਹਨਾਂ 'ਤੇ ਸਾਰੇ ਨੌਜਵਾਨ ਜਿੰਨੇ ਵੀ ਨਸ਼ਾ ਕਰਨ ਵਾਲੇ ਨੇ, ਉਹਨਾਂ ਨੂੰ ਇੱਕ ਨਸ਼ੇ ਦੀ ਗੋਲੀ ਦੇ ਸਕਦੀ ਆ। ਉਹ ਗੋਲੀ 'ਚ ਪਤਾ ਨਹੀਂ ਕੀ ਪਾਇਆ, ਇੱਕ ਨਿੱਕੀ ਜਿਹੀ ਗੋਲੀ 2 ਕਿੱਲੋ ਜਾਂ 3 ਕਿੱਲੋ ਜਾਂ 4 ਕਿੱਲੋ ਭੁੱਕੀ ਖਾਣ ਵਾਲੇ ਬੰਦੇ ਨੂੰ, ਪੋਸਤ ਖਾਣ ਵਾਲੇ ਨੂੰ, ਖਸਖਸ ਖਾਣ ਵਾਲੇ ਨੂੰ, 2-3 ਕਿੱਲੋ 4 ਕਿੱਲੋ ਖਾਣ ਵਾਲੇ ਨੂੰ ਇੱਕ ਗੋਲੀ ਕੰਮ ਕਰ ਜਾਂਦੀ ਹੈ। ਤਾਂ ਉਹਦੇ ਵਿੱਚ ਦੇਖੋ ਕਿੰਨਾ ਨਸ਼ਾ ਹੋਊ, ਕਿੱਡਾ ਹੀ ਮਾਰੂ ਨਸ਼ਾ ਉਹਦੇ ਵਿੱਚ, ਕਿੱਡੀ ਖਤਰਨਾਕ ਗੋਲੀ ਆ ਉਹ, ਜਿਹੜੀ ਇੱਕ ਛੋਟੀ ਜਿਹੀ ਗੋਲੀ 3-4 ਕਿੱਲੋ ਪੋਸਤ ਖਾਣ ਵਾਲੇ ਬੰਦੇ ਨੂੰ ਕੰਮ ਕਰ ਜਾਂਦੀ ਆ। ਅਫੀਮ ਜਿੰਨੀ ਮਰਜ਼ੀ ਖਾਂਦਾ ਹੋਵੇ ਕੋਈ ਬੰਦਾ, ਤੋਲਾ ਅਫੀਮ ਖਾਂਦਾ, ਕੋਈ 1.5 ਤੋਲਾ ਅਫੀਮ ਖਾਂਦਾ, ਉਹਨੂੰ ਵੀ ਇੱਕ ਹੀ ਗੋਲੀ ਕੰਮ ਕਰਦੀ ਆ। ਤਾਂ ਉਹਦੇ ਵਿੱਚ ਕਿੰਨੀ ਮਾਤਰਾ, ਨਸ਼ੇ ਦੀ ਮਾਤਰਾ ਕਿੰਨੀ ਜ਼ਿਆਦਾ ਹੋਊਗੀ, ਇਹ ਤੋਂ ਆਪਾਂ ਹਿਸਾਬ ਲਾ ਹੀ ਸਕਦੇ ਹਾਂ। ਇਸ ਕਰਕੇ ਸਾਨੂੰ ਸਾਰਿਆਂ ਨੂੰ ਹੁਣ ਜਾਗਰੂਕ ਹੋਣਾ ਪਊਗਾ। ਇਹ ਗੋਲੀ ਦਾ ਕਰਿਆ ਜਾਵੇ ਬਾਈਕਾਟ ਅਤੇ ਪੰਜਾਬ 'ਚ ਖਸਖਸ ਦੀ ਖੇਤੀ ਦੀ ਮੰਗ ਕੀਤੀ ਜਾਵੇ ਅਤੇ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜੀ ਦਾ 2027 'ਚ ਵੱਡੇ ਪੱਧਰ 'ਤੇ ਸਾਥ ਦਿਓ ਤਾਂ ਕਿ ਪੰਜਾਬ ਵਿੱਚ ਖਸਖਸ ਦੀ ਖੇਤੀ ਲਾਗੂ ਹੋ ਸਕੇ ਅਤੇ ਆਪਦੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਵੀ ਪਾਰਟੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰੋ। ਪਾਰਟੀ ਦੇ ਮੈਂਬਰ ਬਣਨ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਪਾਰਟੀ ਨਾਲ ਜੁੜੋ, ਪਾਰਟੀ ਦੀਆਂ ਨੀਤੀਆਂ ਨੂੰ ਘਰ ਘਰ ਪਹੁੰਚਾਓ ਤਾਂ ਕਿ 2027 'ਚ ਸਰਕਾਰੇ ਖਾਲਸਾ ਬਣਾ ਸਕੀਏ ਅਤੇ ਪੰਜਾਬ 'ਚ ਖਸਖਸ ਦੀ ਖੇਤੀ ਲਾਗੂ ਕਰਵਾ ਕੇ ਪੰਜਾਬ ਦੀ ਕਿਸਾਨੀ ਅਤੇ ਜਵਾਨੀ ਨੂੰ ਬਚਾ ਸਕੀਏ। ਇੰਨੀਆਂ ਕੁ ਬੇਨਤੀਆਂ ਨੇ। ਇੱਕ ਨਿਮਾਣਾ ਦਾਸ ਚੌਂਕੀਦਾਰ ਬਣ ਕੇ ਪੰਜਾਬ ਦੇ ਲੋਕਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਿਹਾ ਅਤੇ ਉਮੀਦ ਆ ਕਿ ਪੰਜਾਬ ਦੇ ਅਣਖੀ ਲੋਕ ਜ਼ਰੂਰ ਜਾਗਣਗੇ ਅਤੇ ਜਿਹੜੀਆਂ ਸਾਡੀਆਂ ਇਹ ਭਖਦੀਆਂ ਮੰਗਾਂ ਨੇ, ਕਿਉਂਕਿ ਜੇ ਪੰਜਾਬ ਦੀ ਜਵਾਨੀ ਨਾ ਬਚੀ, ਪੰਜਾਬ 'ਚ ਨੌਜਵਾਨ ਹੀ ਨਾ ਰਹੇ, ਆਪਦੇ ਰੁਜ਼ਗਾਰ ਦੀ ਭਾਲ 'ਚ ਸਾਰੇ ਇੱਥੋਂ ਨੌਜਵਾਨ ਹੀ ਵਿਦੇਸ਼ਾਂ ਵੱਲ ਰੁੱਖ ਕਰ ਲਿਆ, ਪੰਜਾਬ ਵਿਦੇਸ਼ਾਂ ਚਲੇ ਗਏ, ਇੱਥੇ ਜੋ ਰਹਿ ਗਏ ਉਹਨਾਂ 'ਚੋਂ ਵੀ ਜ਼ਿਆਦਾਤਰ ਨਸ਼ਿਆਂ 'ਤੇ ਲੱਗ ਗਏ, ਤਾਂ ਫਿਰ ਪੰਜਾਬ ਦੇ ਪੱਲੇ ਕੀ ਰਹਿ ਜੂਗਾ? ਪੰਜਾਬ 'ਚ ਅਣਖ ਹੈ, ਅਣਖ ਹੀ ਮਰ ਗਈ ਜੇ ਤਾਂ, ਜੇ ਕੋਈ ਬੰਦਾ ਨਸ਼ੇ ਕਰਨ ਲੱਗ ਗਿਆ ਤਾਂ ਉਹਦੀ ਅਣਖ ਮਰ ਜਾਂਦੀ ਹੈ, ਤਾਂ ਅਣਖ ਹੀ ਮਰ ਗਈ ਤਾਂ ਫਿਰ ਪੰਜਾਬ 'ਚ ਰਹਿ ਕੀ ਜਾਣਾ? ਇਸ ਕਰਕੇ ਬੇਨਤੀਆਂ ਨੇ, ਛੋਟੇ ਛੋਟੇ ਲਾਲਚਾਂ ਨੂੰ ਤਿਆਗੋ, ਜਿਹੜੇ ਇਹਨਾਂ ਨੇ ਆ ਛੋਟੇ ਛੋਟੇ ਲਾਲਚ ਦਿੱਤੇ ਹੋਏ ਨੇ, ਬਿਜਲੀ ਮਾਫ ਕਰਤੀ, ਬੱਸਾਂ ਦੇ ਕਿਰਾਏ ਮਾਫ ਕਰਤੇ, ਜਾਂ ਆਹ ਕਰਤਾ, ਜਾਂ 1000 ਰੁਪਇਆ ਮਹਿਲਾਵਾਂ ਨੂੰ ਕਹਿ ਤਾ ਦੇਵਾਂਗੇ। ਇਹਨਾਂ ਲਾਲਚਾਂ ਨੂੰ ਤਿਆਗ ਕੇ ਪੰਜਾਬ ਨੂੰ ਬਚਾਉਣ ਵਾਲੀ ਗੱਲ ਬਾਰੇ ਸੋਚਿਆ ਜਾਵੇ, ਪੰਜਾਬ ਬਚੂਗਾ ਕਿਵੇਂ? ਕਿਉਂਕਿ ਜੇਕਰ ਅੱਜ ਕਿਸੇ ਗੁਆਂਢੀ ਦੇ ਘਰੇ ਅੱਗ ਲੱਗੀ ਹੈ ਤਾਂ ਕੱਲ੍ਹ ਨੂੰ ਉਹ ਅੱਗ ਸਾਡੇ ਘਰੇ ਵੀ ਆ ਸਕਦੀ ਆ। ਸਾਡਾ ਬੱਚਾ ਵੀ ਨਸ਼ੇ 'ਤੇ ਲੱਗ ਸਕਦਾ। ਜੇ ਅੱਜ ਗੁਆਂਢੀਆਂ ਦਾ ਲੱਗਿਆ ਤਾਂ ਕੱਲ੍ਹ ਨੂੰ ਸਾਡਾ ਵੀ ਲੱਗ ਸਕਦਾ। ਇਸ ਕਰਕੇ ਪੰਜਾਬ ਨੂੰ ਬਚਾਓ, ਤਾਂ ਹੀ ਅਸੀਂ ਬਚਾਂਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।